ਬਹੁਤ ਸਾਰੇ ਫੋਨ ਆਏ ਹੁਣ ਕਿਹਾ ਦੇ ਜੀ ਉੱਥੇ ਮੁੰਡਿਆਂ ਨੇ ਕਾਹ ਪਾਇਆ ਹੋਇਆ ਮੈਂ ਸਿਰਫ ਦੱਸਣੇ ਆਇਆ ਆ ਸਾਡੀਆਂ ਬੱਚਿਆਂ ਦੇ ਘੇਰੂ ਪੈਣਾ ਮੇਰੀਆਂ ਛੋਟੀਆਂ ਖੜੇ ਨੇ ਅਸੀਂ ਕੋਈ ਕਾਲ ਨਹੀਂ ਪਾਇਆ ਅਸੀਂ ਹੱਕ ਲਈ ਆਏ ਆ ਸਾਡੇ ਮੁੰਡਿਆਂ ਨੂੰ ਸਾਡੇ ਬੱਚਿਆਂ ਨੂੰ ਅੰਦਰ ਨਹੀਂ ਹੋਣ ਦੇ ਰਹੇ ਸੀ ਆ ਕੇ ਆਪਾਂ ਬਹਿ ਗਏ ਹੁਣ ਸਾਡੇ ਪੰਜ ਬੰਦੇ ਚੌਂਕੀ ਚ ਬਣਾਇਆ ਉਹਨਾਂ ਨੇ ਉਹ ਗੱਲ ਕਰਨ ਗਏ ਨਹੀਂ ਸਾਡੇ ਇੱਕੋ ਹੀ ਕਾਰਨ ਨੇ ਜੋ ਨਾਰੇ ਲੱਗ ਰਹੇ ਸੀ ਉਹ ਬਾਅਦ 'ਚ ਵੀ ਲੱਗਣਗੇ ਇਹ ਦੋ ਵਾਰ ਵੀ ਤੁਸੀਂ ਵੇਖ ਰਹੇ ਹੋ ਅਸੀਂ ਜਾਗ ਵੀ ਕਰਨਾ ਹੈ ਅਸੀਂ ਇੱਕੋ ਗੱਲ ਕਹਿ ਰਹੇ ਹਾਂ ਕਿ ਯੂਨੀਵਰਸਿਟੀ ਸਾਡੀ ਹੈ ਸਾਡੀ ਰਹਿਣ ਦਿਓ ਜੇ ਤੁਸੀਂ ਖੋਣ ਦੀ ਕੋਸ਼ਿਸ਼ ਕਰੋਗੇ ਤਾਂ ਖੋਣ ਨਹੀਂ ਦੇਣੀ ਆਪਾਂ ਔਰ ਇਹੀ ਗੱਲ ਅਸੀਂ ਗੱਲ ਕਰਨੀ ਹੈ ਮੈਂ ਸਿਰਫ ਪੂਰੇ ਬੀੜੇ ਨੂੰ ਪੰਜਾਬੀ ਜਗਤ ਨੂੰ ਔਰ ਦੇਸ਼ ਨੂੰ ਦੱਸਣਾ ਚਾਹੁੰਦਾ ਕਿ ਸਭ ਜਾਗ ਦੇਸ਼ ਨੇ ਸਭ ਆਪ ਦੇ ਹੱਕ ਦੀ ਗੱਲ ਕਰ ਰਹੇ ਨੇ ਅਸੀਂ ਕੋਈ ਧੱਕਾ ਨਹੀਂ ਕਰ ਰਹੇ ਕੋਈ ਲਾਅ ਐਂਡ ਆਰਡਰ ਨਹੀਂ ਤੋੜ ਰਹੇ ਇਹ ਤੋੜਨਗੇ ਸਾਡੇ ਸਿਰ ਪਾਉਣਗੇ ਤਾਂ ਅਸੀਂ ਤੁਹਾਨੂੰ ਆ ਗੱਲ ਦੱਸ ਸਕਦੇ ਹਾਂ ਅਸੀਂ ਆਪ ਦੀ ਗੱਲ ਕਰ ਰਹੇ ਹਾਂ ਅਸੀਂ ਆਪ ਦੀ ਯੂਨੀਵਰਸਿਟੀ ਦੀ ਆਜ਼ਾਦੀ ਦੀ ਗੱਲ ਕਰ ਰਹੇ ਹਾਂ ਕਿ ਸਾਡੀ ਯੂਨੀਵਰਸਿਟੀ ਗੁਲਾਮ ਨਾ ਬਣਾਈ ਜਾਵੇ ਉਹ ਜਿਵੇਂ ਸੀ ਉਹ ਸਟੇਟਸ ਰਵੇ ਤੇ ਚਾਰ ਬੰਦੇ ਸਾਡੇ ਜਿਹੜੇ ਕੌਂਸਲ ਦੇ ਹੁੰਦੇ ਨੇ ਉਹਨਾਂ ਨੂੰ ਜਿਹੜੇ ਨੋਮੀਨੇਟਡ 36 ਬੰਦੇ ਨੇ ਉਹਨਾਂ ਚੈਨ ਕੀਤਾ ਜਾਵੇ ਚਾਰ ਉਹ ਵੀ ਕਿੰਨੇ ਚਾਰ ਮਨਜ਼ੂਰਾਂ ਸਾਰਿਆਂ ਨੂੰ ਇਹ ਗੱਲ ਮਨਜ਼ੂਰ ਮਨਜ਼ੂਰ ਆ ਜੀ ਇੱਕ ਮੇਰੀ ਬੇਨਤੀ ਮੰਨਿਓ ਜੇ ਜਾਪਦੇ ਚ ਰਹਿਣਾ ਕੋਈ ਵੀ ਗੱਲ ਐ ਹੋ ਜੀ ਨਹੀਂ ਕਰਨੀ ਜਿਹਦੇ ਨਾਲ ਕੋਈ ਮਸਲਾ ਹੋਵੇ ਕਿਉਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਆਪਣਾ ਹਕਤੀ ਸੰਘਰਸ਼ ਉਹਨੂੰ ਐ ਲੈਂਡ ਆਰਡਰ ਦਾ ਮਸਲਾ ਬਣਾ ਦੇ ਇਹ ਨਹੀਂ ਬਣਾਉਣਾ ਆਪਾਂ ਫੇਰ ਆਪਣੇ ਬੰਦੇ ਫੜੇ ਜਾਣ ਫੇਰ ਕਹਿਣਗੇ ਵੇਖੋ ਜੀ ਮੁੰਡੇ ਆ ਇਨਸਾ ਕਰਤੀ ਹੁਣ ਉਹਨਾਂ ਨੂੰ ਛਡਾਉਣ ਤੇ ਲੱਗਦੀ ਆ ਅਪਨ ਆਪ ਦਾ ਏਮ ਸਿੱਧਾ ਰੱਖਣਾ ਔਰ ਮੈਂ ਬਾਕੀਆਂ ਨੂੰ ਵੀ ਦੱਸ ਦਿਆਂ ਪੁਲਿਸ ਨੂੰ ਵੀ ਕਹਿ ਦਿਆਂ ਸਾਡਾ ਨਾ ਕੋਈ ਇਰਾਦਾ ਸੀ ਨਾ ਹੈ ਜੇ ਕੁਝ ਕੀਤਾ ਤਾਂ ਉਹਦੇ ਜ਼ਿੰਮੇਦਾਰ ਤੁਸੀਂ ਹੋਵੋਗੇ ਆ ਚੰਡੀਗੜ੍ਹ ਪ੍ਰਸ਼ਾਸਨ ਹੋਊਗਾ ਜਾਂ ਪੰਜਾਬ ਤੋਂ ਆਉਂਦੇ ਲੋਕਾਂ ਨੂੰ ਰੋਕਿਆ ਤਾਂ ਸਾਡਾ ਮੁੱਖ ਮੰਤਰੀ ਹੋਊਗਾ ਬੀ ਕੇਅਰਫੁਲ ਅਸੀਂ ਤਾਂ ਸਿਰੇ ਇੱਥੇ ਬਹਿ ਕੇ ਇਹ ਉਹ ਰੋਕ ਨਹੀਂ ਜਿਹੜੇ ਤਕਦੀਰਾਂ ਬਦਲਦੇ ਨੇ ਦੇਸ਼ਾਂ ਦੀਆਂ ਤੇ ਪਰਦੇਸ਼ਾਂ ਦੀਆਂ ਤੇ ਕੌਮਾਂ ਦੀਆਂ ਖਬਰਦਾਰ ਰਹੋ ਜੇ ਜੇ ਕਿਸੇ ਨੇ ਕੋਈ ਵੀ ਹੋਰ ਕਿਸੇ ਨੇ ਗਲਤ ਹਰਕਤ ਕੀਤੀ ਤੇ ਸਾਡੇ ਦੇ ਭੌਮ ਦੀ ਕੋਸ਼ਿਸ਼ ਕੀਤੀ ਅਸੀਂ ਜ਼ਾਫਤੇ ਚ ਔਰ ਉਹੀ ਚੀਜ਼ ਬੇਡਾ ਲਾੜਨਾ ਰੱਖ ਰਹੇ ਹਾਂ ਨਿਹਾਲ ਨਾਸਿਰ ਅੱਲਾਹ ਇੱਕ ਮਿੰਟ ਇੱਕ ਮਿੰਟ ਮੁਰਦਾਬਾਤ ਮੁਰਦਾਬਾਤ ਛੰਡੀਗੜ ਪੜਸ ਕਿਸੇ ਨੇ ਵੇ ਆਪਣਾ ਕੋਈ ਪਿਲੇਖਾਗਾ ਚੰਡੀਗੜ੍ਹ ਕੋਲ ਦਾ ਮੜਾ ਜਾਂ ਰਸਤਾ ਦਿਖਾਇਓ ਜਿਹੜੇ ਅਫਸਰ ਬੈਠੇ ਆ ਛੰਗਲਾ ਦੇਖ ਲਿਓ ਇਹ ਨਿਆਣੇ ਅਫਸਰ ਲੱਗਣ ਵਾਲੇ ਆ ਇਹਨਾਂ ਕੋਈ ਜੱਜ ਬੈਠਾ ਕੋਈ ਬਿਊਰੋਕਰੇਟ ਬੈਠਾ ਕੋਈ ਸੈਂਟਿਸ ਬੈਠਾ ਇਹ ਕੋਈ ਦਿਹਾੜੀਦਾਰ ਨਹੀਂ ਐ ਇਹ ਹਿੰਦੁਸਤਾਨ ਦਾ ਪਿਲੇਖਾ ਐ ਇਹ ਜਿਹੜੇ ਤੁਸੀਂ 26 27 ਸਾਲ ਦੇ ਆਈਪੀਐਸ ਲੱਗਦੇ ਹੋ ਐਸੀਐਸ ਲੱਗਦੇ ਹੋ ਇਹ ਨਿਆਣੇ ਹੋਈ ਬੈਠੇ ਨੇ ਟਾੜਾ ਬਹਿਮ ਦੂਰ ਕਰਦੇ ਆਂਗੇ ਅਸੀਂ ਆਪਣੇ ਜਾਗਤੇ ਦੇ ਵਿੱਚ ਸੰਸ਼ਾਸ਼ਨ ਦੇ ਵਿੱਚ ਇਹ ਪ੍ਰੋਟੈਸਟ ਕਰ ਰਹੇ ਆ ਸਾਡਾ ਫੰਡਾਮੈਂਟਲ ਰਾਈਟ ਹੈ ਇਹ ਦੇਸ਼ ਦਾ ਸੰਵਿਧਾਨ ਸਾਨੂੰ ਰਾਈਟ ਦਿੰਦਾਗਾ ਅਗਰ ਚੰਡੀਗੜ੍ਹ ਬਣਦਾ ਮੰਨਦੇ ਵਿੱਚ ਕੋਈ ਬਹਿਮ ਹੈ ਤੇ ਆਪਣੇ ਬਹਿਮ ਨੂੰ ਕੱਢ ਲਵੇ ਅਸੀਂ ਪੁਲਿਸ ਦੀ ਗੁੰਡਾਗਰਦੀ ਨਹੀਂ ਚੱਲਣ ਦਵਾਗੇ ਪਰ ਆਪਾਂ ਨਹੀਂ ਕਰਨੀ ਸੇਹਾਨਹਾ ਆਸਮਾਨਾ ਕਾਲ ਇੱਥੇ ਹੈ ਦੋਸਤੋ ਪਕੜੇ ਹੋ ਕੇ ਇਹ ਲੜਾਈ ਕੰਦ ਤੇ ਲਿਖੀ ਹੋਈ ਏ ਕਿ ਅੱਪਾ ਜਿੱਤਣ ਜਾ ਰਿਆਂ ਤੇ ਪੁਲਿਸ ਨੂੰ ਵੀ ਅਸੀਂ ਕਹਿ ਦਿੰਦੇ ਆ ਕਿ ਤੁਹਾਡੇ ਨਿਆਣੇ ਵੀ ਇੱਥੇ ਪੜਦੇ ਆ ਇਹ ਲੜਾਈ ਤੁਹਾਡੇ ਨਿਆਣਿਆਂ ਵਾਸਤੇ ਆ ਜਿਹੜੇ ਹਵਲਦਾਰ ਇੱਥੇ ਖੜਿਆ ਤੁਹਾਡੇ ਨਿਆਣੇ ਕੱਲ ਨੂੰ ਇੱਥੇ ਸਸਤੀ ਪੜਾਈ ਲੈ ਸਕਣ ਇਹ ਲੜਾਈ ਉਸਕੀਰ ਵਾਸਤੇ ਲੜੀ ਜਾ ਰਹੀ ਆ ਹਾਨੂੰ ਤੁਹਾਡੇ ਬੱਚੇ ਇੱਥੇ ਪੜ ਸਕਣ ਇਹ ਲੜਾਈ ਉਸ ਲਈ ਲੜੀ ਜਾ ਰਹੀ ਹੈ ਕਿ ਚੰਡੀਗੜ੍ਹ ਪੁਲਿਸ ਸਾਡੇ ਨਾਲ ਕੋਆਪਰੇਟ ਕਰੇ ਸਾਡੇ ਨਾਲ ਸੰਘਰਸ਼ ਨਾ ਕਰੇ ਲੜਾਂਗੇ ਜਿੱਤਾਂਗੇ ਲੜਾਂਗੇ ਜਿੱਤਾਂਗੇ ਅਕੀਸੀ ਮੁਰਦਾਬਾ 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 ਪੁਲਿਸ ਕੋਈ ਕਰਦੀ ਹੈ